ਦੇਖੋ, ਅੱਜ ਅਸੀਂ ਪ੍ਰੈਸ ਜਿਹੜੀ ਕਾਨਫਰੰਸ ਕਰ ਰਹੇ ਹਾਂ, ਤੁਸੀਂ ਆਮ ਆਦਮੀ ਪਾਰਟੀ ਨੂੰ ਵੇਖਿਆ ਵੀ ਲਗਾਤਾਰ ਉਹ ਰੋਜ਼ ਪ੍ਰੈਸ ਕਾਨਫਰੰਸ ਕਰਦੇ, ਪਰ ਉਹਦੇ ਵਿੱਚੋਂ ਨਤੀਜਾ ਉਹਨਾਂ ਦਾ ਕੋਈ ਨਹੀਂ ਨਿਕਲਦਾ ਸੀ। ਰੋਜ਼ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖਦੇ ਹੋ, ਵਾਅਦੇ ਬੜੇ ਬੜੇ ਵੱਡੇ ਕਰਦੇ ਨੇ, ਪਰ ਵਿੱਚੋਂ ਖੋਖਲਾ ਜਿਸ ਤਰ੍ਹਾਂ ਬਾਂਸ ਹੁੰਦਾ, ਉਸ ਤਰ੍ਹਾਂ ਦਾ ਉਹਨਾਂ ਦਾ ਚੀਜ਼। ਉਹਨਾਂ ਨੇ ਕਿਹਾ ਵੀ ਅਸੀਂ ਸ਼ਾਮਲ ਕਰਵਾ ਰਹੇ ਹਾਂ, ਅਸੀਂ ਦੂਜੀ ਪਾਰਟੀਆਂ ਚੋਂ ਬੰਦੇ ਉਹਨਾਂ ਨੇ ਸ਼ਾਮਲ ਕਰਾਏ। ਚਲੋ, ਉਹਨਾਂ ਨੇ ਅੱਜ ਵੀ ਸ਼ਾਮਲ ਕਰਾਏ, ਕੱਲ ਵੀ ਕਰਾਏ, ਪਰਸੋਂ ਵੀ ਕਰਾਏ, ਈਵਨ ਕਿ ਉਹਨਾਂ ਦਾ ਕੈਂਡੀਡੇਟ ਹੀ ਉਧਾਰਾ ਜਿਹੜਾ ਫੜਿਆ ਗਿਆ। ਸੋ ਜਿਹੜੀਆਂ ਗੱਲਾਂ ਕਰਦੇ ਨੇ, ਉਹਨਾਂ ਤੇ ਪੂਰੇ ਨਹੀਂ ਉਤਰਦੇ। ਸਾਡੇ ਇਸ ਪ੍ਰੈਸ ਕਾਨਫਰੰਸ ਸਾਡੇ ਬੜੇ ਸਨਮਾਨਯੋਗ ਸਾਡੇ ਐਕਸ ਮਿਨਿਸਟਰ ਜਿਹੜੇ ਨੇ ਡਾਕਟਰ ਰਾਜ ਕੁਮਾਰ ਜੀ, ਉਹ ਵੀ ਨੇ, ਸਾਡੇ ਸਪੋਕਸਪਰਸਨ ਜਸਪ੍ਰੀਤ ਕਾਹਲੋਂ ਜੀ, ਉਹ ਵੀ ਮੌਜੂਦ ਨੇ। ਸੋ ਅੱਜ ਸਾਡੀ ਜਿਹੜੀ ਪਹਿਲੀ ਇੰਟਰੈਕਸ਼ਨ ਹੈ, ਆਪਾਂ ਰੋਜ਼ ਇੱਕ ਦਿਨ ਛੱਡ ਕੇ ਜਿਹੜੀ ਪ੍ਰੈਸ ਕਾਨਫਰੰਸ ਕਰਿਆ ਕਰਾਂਗੇ ਔਰ ਪਾਇਦਾਰ ਮੁੱਦਿਆਂ ਤੇ ਜਿਹੜੀ ਉਹ ਰਾਜਨੀਤੀ ਹੋਇਆ ਕਰੇਗੀ। ਬਾਕੀ ਕੁਐਸਚਨ ਤੁਹਾਡੇ ਹੋਇਆ ਕਰਨਗੇ, ਆਨਸਰ ਸਾਡੇ ਹੋਣਗੇ। ਹੁਣ ਮੈਂ ਡਾਕਟਰ ਰਾਜ ਕੁਮਾਰ ਜੀ ਨੂੰ ਕਹਾਂਗਾ ਕਿ ਉਹ ਤੁਹਾਡੇ ਨਾਲ ਸੰਬੋਧਨ
ਡਾਕਟਰ ਸਾਹਿਬ, ਇੱਕੋ ਗੱਲ ਤੁਹਾਡੇ ਕੋਲ ਪੁੱਛਣ ਲੱਗੇ ਵੀ ਤੁਸੀਂ ਕਹਿ ਰਹੇ ਵੀ ਉਹ ਬੜੇ ਲਾਰੇ ਲਾ ਰਹੇ ਲੋਕਾਂ ਨੂੰ, ਵੱਧ ਦੱਸ ਰਹੇ। ਤੁਸੀਂ ਇੱਕ ਸਾਲ 'ਚ ਜੇ ਤੁਹਾਡਾ ਉਮੀਦਵਾਰ ਜਿਹੜਾ, ਤੁਸੀਂ ਕੀ ਕੀ ਵਾਅਦੇ ਪੂਰੇ ਕਰੋਗੇ ਇੱਕ ਸਾਲ ਦੇ ਵਿੱਚ?
ਦੇਖੋ, ਮੇਨਲੀ ਗੱਲ ਇਹ ਹੈ ਕਿ ਅੱਜ ਜੋ ਹਾਲਾਤ ਤਰਨ ਤਾਰਨ ਦੇ ਹੈ, ਤਰਨ ਤਾਰਨ ਦੇ ਲੋਕ ਡਰੇ ਤੇ ਸਹਿਮੇ ਹੋਏ ਹੈ। ਫਿਰੌਤੀਆਂ ਰੋਜ਼ ਮੰਗੀਆਂ ਜਾ ਰਹੀਆਂ, ਗੈਂਗਸਟਰਾਂ ਦਾ ਤੇ ਸਰਕਾਰ ਦਾ ਇਹ ਆਪਸ ਚ ਨੈਕਸਸ ਹੈ ਔਰ ਇਹ ਤਿੰਨੇ ਲੋਕ ਮਿਲੇ ਹੋਏ ਹੈ। ਪੁਲਿਸ ਦੀ ਪੂਰੀ ਤਰ੍ਹਾਂ ਸਰਪ੍ਰਸਤੀ ਗੈਂਗਸਟਰਾਂ ਦੇ ਨਾਲ ਹੈ ਔਰ ਗੈਂਗਸਟਰ ਪਾਲਣ ਵਾਲੀ ਆਮ ਆਦਮੀ ਪਾਰਟੀ ਹੈ। ਅੱਜ ਇੱਕ ਪਾਸੇ ਵੋਟਰ ਨੂੰ ਗੈਂਗਸਟਰਾਂ ਦੇ ਫੋਨ ਜਾ ਰਹੇ ਹੈ, ਦੂਸਰੇ ਪਾਸੇ ਨਹੀਂ ਕੁਝ ਇਸ ਤਰ੍ਹਾਂ ਹੀ, ਦੂਸਰੇ ਪਾਸੇ ਬਈ ਪੁਲਿਸ ਦੇ ਐਸਐਚਓ ਬੁਲਾ ਬੁਲਾ ਕੇ ਦਬਾਅ ਪਾ ਰਹੇ ਹੈ, ਦਬਕੇ ਮਾਰ ਰਹੇ ਹੈ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਨਾ, ਤਰਨਤਾਰਨ ਦੇ ਲੋਕ ਬਹੁਤ ਖੁਸ਼ਹਾਲੀ ਚ ਰਹਿਣਾ ਚਾਹੁੰਦੇ ਹੈ, ਅਮਨ ਤੇ ਚੈਨ ਨਾਲ ਰਹਿਣਾ ਚਾਹੁੰਦੇ ਹੈ। ਜੇਕਰ ਮੈਂ ਪੰਥਕ ਗੱਲ ਕਰਾਂ ਬਈ ਸਾਡੇ ਉਮੀਦਵਾਰ ਦਾ ਇਤਿਹਾਸ ਸਭ ਤੋਂ ਵੱਡਾ ਪੰਥਕ ਇਤਿਹਾਸ ਹੈ। ਸਭ ਤੋਂ ਜੇਕਰ ਪੰਥ ਨੂੰ ਕਿਸੇ ਦੀ ਦੇਣ ਹੈ ਤੇ ਬੁਰਜ ਪਰਿਵਾਰ ਦੀ ਦੇਣ ਹੈ। ਗੁਰੂਆਂ ਦੇ ਨਕਸ਼ੇ ਕਦਮ ਦੇ ਉੱਪਰ ਕੋਈ ਸ਼ਖਸ ਚੱਲਿਆ ਹੈ ਤੇ ਬੁਰਜ ਦਾ ਪਰਿਵਾਰ ਹੈ। ਜੇ ਪੰਥ ਦੇ ਮਾਮਲੇ 'ਚ ਲੋਕ ਸੋਚਣਗੇ ਤੇ ਬੁਰਜ ਨੂੰ ਸੋਚਣਗੇ, ਜੇਕਰ ਲਾ ਐਂਡ ਆਰਡਰ ਦੇ ਪੁਆਇੰਟ ਤੇ ਲੋਕ ਸੋਚਣਗੇ ਤੇ ਕਾਂਗਰਸ ਨੂੰ ਲੋਕ ਯਾਦ ਕਰਨਗੇ। ਜੇਕਰ ਅੱਜ ਜੋ ਹਾਲਾਤ ਦੇ ਵਿੱਚੋਂ ਗੁਜ਼ਰੇ ਔਰ ਅੱਜ ਦਬਕੇ ਮਾਰ-ਮਾਰ ਕੇ ਲੋਕਾਂ ਨੂੰ ਪਰਨੇ ਤੇ ਤੁਸੀਂ ਪਵਾ ਲੋਗੇ, ਲੋਕਾਂ ਨੂੰ ਸ਼ਾਮਲ ਤੇ ਤੁਸੀਂ ਕਰ ਲੋਗੇ, ਲੇਕਿਨ ਮੈਂ ਇਹ ਗੱਲ ਪੁੱਛਣਾ ਚਾਹਨਾ ਜਦੋਂ ਵੋਟਾਂ ਪੈਣੀਆਂ ਨਾ ਤੇ ਅੰਦਰ ਜਦੋਂ ਬਟਨ ਟੀ ਦਾ ਦੱਬਣਾ ਨਾ, ਤੇ ਉਦੋਂ ਭਗਵੰਤ ਮਾਨ ਦੀ ਟੀ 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 ਇਹ ਹੋ ਜਾਣੀ। ਉਹ ਤੁਸੀਂ ਦੇਖਣਾ ਹਾਲ ਕੀ ਹੁੰਦਾ। ਇਹ ਮੈਂ ਤੁਹਾਨੂੰ ਕਹਾਂ, ਇਹ ਗੈਂਗਸਟਰ ਜਿਹੜਾ ਖੜਾ ਕੀਤਾ, ਇਹਦੇ ਪਿੱਛੇ ਵੀ ਭਗਵੰਤ ਮਾਨ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹਨਾਂ ਨੇ ਦੋਨਾਂ ਨੇ ਰਲ ਕੇ ਇਹ ਕੰਮ ਕੀਤਾ ਹੈ। ਲੋਕਾਂ ਨੂੰ ਡਰਾ ਰਹੇ ਹੈ, ਧਮਕਾ ਰਹੇ ਹੈ ਤਾਂ ਕਿ ਲੋਕ ਵੋਟ ਨਾ ਪਾਣ ਜਾਣ। ਦੂਸਰੇ ਪਾਸੇ ਮੇਰਾ ਇਲਜ਼ਾਮ ਸਿੱਧਾ ਹੈ ਕਿ ਇਹਨਾਂ ਨੇ ਜਿਹੜੇ ਸਰਕਾਰੀ ਬੰਦੇ ਹੈ, ਉਹਨਾਂ ਦੇ ਕੋਲੋਂ ਹੇਰਾਫੇਰੀ ਕਰਾਉਣਾ ਚਾਹੁੰਦੇ ਹੈ, ਉਹਨਾਂ ਕੋਲੋਂ ਵੋਟਾਂ ਪਾਉਣਾ ਚਾਹੁੰਦੇ ਆ। ਲੇਕਿਨ ਕਾਂਗਰਸ ਦਾ ਇੱਕ ਇੱਕ ਸਿਪਾਹੀ ਹਰ ਬੂਥ ਦੇ ਉੱਪਰ ਅਖੀਰਲੇ ਦਮ ਤੱਕ ਲੜਾਈ ਲੜੇਗਾ। ਸਾਡੀ ਲੜਾਈ, ਹੁਣੇ ਪੁੱਛਿਆ ਸੀ ਇਹਨਾਂ ਨੇ ਇੱਕ ਸਾਲ ਦਾ ਏਜੰਡਾ, ਮੈਂ ਤੁਹਾਨੂੰ ਇੱਕ ਗੱਲ ਕਵਾਂ ਕਿ ਸਾਡੀ ਲੜਾਈ ਕੁਰਸੀ ਦੀ ਨਹੀਂ, ਸਾਡੀ ਲੜਾਈ ਅਮਨ ਚੈਨ ਦੀ ਹੈ, ਸਾਡੀ ਲੜਾਈ ਲਾਅ ਐਂਡ ਆਰਡਰ ਦੀ ਹੈ, ਸਾਡੀ ਲੜਾਈ ਫਿਰੌਤੀਆਂ ਜਿਹੜੀਆਂ ਮੰਗੀਆਂ ਜਾ ਰਹੀਆਂ, ਇਸ ਤੋਂ ਲੋਕਾਂ ਨੂੰ ਉਭਾਰਨਾ। ਲੋਕ ਮਹਿਸੂਸ ਕਰਦੇ ਪਏ ਆ ਕਿ ਭਾਈ ਕੋਈ ਚੰਗਾ ਵਿਅਕਤੀ ਦੇ ਦਿਓ। ਅੱਜ ਲੋਕ ਇਹ ਕਹਿੰਦੇ ਆ ਬਈ ਕਾਂਗਰਸ ਦੇ ਉਮੀਦਵਾਰ ਨਾਲੋਂ ਚੰਗਾ ਕੋਈ ਉਮੀਦਵਾਰ ਨਹੀਂ, ਸ਼ਰੀਫ, ਇਮਾਨਦਾਰ ਔਰ ਖਾਨਦਾਨੀ ਉਮੀਦਵਾਰ। ਮੇਰਾ ਇਹ ਸਿੱਧਾ ਜਿਹਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਲਜ਼ਾਮ ਆ ਕਿ ਇਹ ਲੋਕਾਂ ਨੂੰ ਡਰਾ ਕੇ ਡਰ ਦਾ ਮਾਹੌਲ ਪੈਦਾ ਕਰ ਰਹੇ ਆ, ਲੇਕਿਨ ਕਾਂਗਰਸ ਪਾਰਟੀ ਦਾ ਇੱਕ ਇੱਕ ਵਲੰਟੀਅਰ, ਇੱਕ ਇੱਕ ਸਿਪਾਹੀ ਹਰ ਬੂਥ ਤੇ ਅਸੀਂ ਲੜਾਈ ਲੜਾਂਗੇ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਜਿਸ ਤਰ੍ਹਾਂ ਤੁਸੀਂ ਖਦਸ਼ਾ ਜਤਾਇਆ ਹੈ ਕਿ ਸਰਕਾਰੀ EMPLOYEES ਤੋਂ ਵੋਟਾਂ ਪਾ ਸਕਦੇ ਨੇ, ਕੋਈ ਇਸ ਤਰ੍ਹਾਂ ਦੀ ਕੋਈ ਰਿਗਾਰਡਿੰਗ ਕੋਈ ਤੁਹਾਡੇ ਸਾਹਮਣੇ ਆਈ ਹੋਈ ਚੀਜ਼ ਜਾਂ ਕੁਝ?
ਬਈ ਸਾਹਮਣੇ ਮੇਰੇ ਰੋਜ਼ ਹੀ ਆ ਰਿਹਾ ਨਾ ਵੀ ਥਾਣੇ ਦਾ SHO ਰੋਜ਼ ਦਿਹਾੜੀ ਦਬਕੇ ਮਾਰ ਰਿਹਾ ਹੈ। ਜਿਹੜਾ ਕਾਂਗਰਸ ਦੇ ਬੂਥਾਂ ਦੇ ਉੱਪਰ ਬਹਿਣ ਵਾਲੇ ਬੰਦੇ ਆ, ਉਹਨਾਂ ਨੂੰ ਦਬਕੇ ਮਾਰੇ ਜਾ ਰਹੇ ਆ। ਕਾਂਗਰਸ ਦੇ ਵਲੰਟੀਅਰ ਜਿਹੜੇ ਗਲੀਆਂ ਦੇ ਵਿੱਚ ਡੋਰ ਟੂ ਡੋਰ ਜਾਂਦੇ ਆ, ਉਹਨਾਂ ਨੂੰ ਦਬਕੇ ਮਰਵਾਏ ਜਾਂਦੇ ਆ। ਕਈਆਂ ਕੋਲੋਂ ਗੈਂਗਸਟਰਾਂ ਨੂੰ ਧਮਕੀਆਂ ਦਵਾਈਆਂ ਜਾ ਰਹੀਆਂ, ਕਈਆਂ ਦੀ ਪੁਲਿਸ ਨੂੰ ਧਮਕੀਆਂ ਦਵਾਈਆਂ ਜਾ ਰਹੀਆਂ। ਇਹ ਸਿੱਧੀ ਜਿਹੀ ਕਹਾਣੀ ਹੈ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਵਾਂ, ਉਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਇਹ ਸਰਕਾਰ ਦਾ ਇੱਕ ਸਾਲ ਬਾਅਦ ਭੋਗ ਪੈ ਜਾਣਾ, ਲੇਕਿਨ ਤੁਸੀਂ ਕਿਹੜੇ ਮੁਲਕ ਦੀਆਂ ਟਿਕਟਾਂ ਕਟਾਣੀਆਂ? ਆਮ ਆਦਮੀ ਪਾਰਟੀ ਦੇ ਬੰਦਿਓ, ਤੁਸੀਂ ਕਿਹੜੇ ਮੁਲਕ 'ਚ ਭੱਜਣਾ? ਇਹਦੀ ਤਿਆਰੀ ਕਰਕੇ ਰੱਖਣਾ। ਲੋਕ ਇੱਕ ਇੱਕ ਗੱਲ ਦਾ ਹਿਸਾਬ ਪੁੱਛਣਗੇ, ਇੱਕ ਇੱਕ ਗੱਲ ਦਾ ਜਵਾਬ ਮੰਗਣਗੇ ਔਰ ਮੈਂ ਤੁਹਾਨੂੰ ਇੱਕ ਗੱਲ ਕਵਾਂਗਾ, ਜੋ ਕਰਨਗੇ ਉਹ ਭਰਨਗੇ ਵੀ ਔਰ ਇੱਥੇ ਹਿਸਾਬ ਦੇਣਾ ਪਊਗਾ।
ਦੇਖੋ, ਇਹ ਜਿਹੜੀ ਸਰਕਾਰ ਆ, ਤੁਸੀਂ ਵੇਖਿਆ, ਤੁਸੀਂ ਰੋਜ਼ ਇਸੇ ਸੜਕ ਤੋਂ ਲੰਘਦੇ ਜੀ, ਇਹ ਬੇਸਿਕਲੀ ਧਰਨਿਆਂ ਵਾਲੀ ਸਰਕਾਰ ਮਸ਼ਹੂਰ ਹੋ ਗਈ। ਤੁਸੀਂ ਵੇਖੋ ਵੀ ਮੁਹੱਲਾ ਕਲੀਨਿਕ ਵਾਲਿਆਂ ਨੇ ਇੱਥੇ ਧਰਨਾ ਦਿੱਤਾ, ਕੱਚੇ ਅਧਿਆਪਕਾਂ ਨੇ ਇੱਥੇ ਧਰਨਾ ਦਿੱਤਾ, ਬਿਜਲੀ ਦੇ ਮੁਲਾਜ਼ਮਾਂ ਨੇ ਇੱਥੇ ਧਰਨਾ ਦਿੱਤਾ, ਨੰਬਰਦਾਰ ਯੂਨੀਅਨ ਨੇ ਇੱਥੇ ਧਰਨਾ ਦਿੱਤਾ। ਕੀ ਉਹ ਕਾਂਗਰਸੀ ਸੀ? ਕੀ ਉਹ ਅਕਾਲੀ ਸੀ? ਕੀ ਉਹ ਬੀਜੇਪੀ ਦੇ ਬੰਦੇ ਸੀ? ਨਾ, ਉਹ ਇਸ ਆਮ ਆਦਮੀ ਦੀ ਸਰਕਾਰ ਦੇ ਮੁਲਾਜ਼ਮ ਸੀ। ਜਿਸ ਸਰਕਾਰ ਦਾ ਮੁਲਾਜ਼ਮ ਹੀ ਖੁਸ਼ ਨਹੀਂ, ਉਹ ਸਰਕਾਰ ਕਿਵੇਂ ਚੱਲ ਸਕਦੀ ਹੈ? ਜਿੰਨੇ ਮਰਜ਼ੀ ਇਹ ਝੂਠ ਦੇ ਲਿਫਾਫੇ ਬਣਾਈ ਜਾਣ, ਜੋ ਮਰਜ਼ੀ ਇਹ ਗੱਪਾਂ ਦਾ ਕੜਾਹ ਜਿੰਨਾ ਮਰਜ਼ੀ ਮਿੱਠਾ ਪਾ ਕੇ ਬਣਾਈ ਜਾਣ, ਅੱਜ ਇਹਨਾਂ ਦੀ ਕਲਾਈ, ਇਹਨਾਂ ਦੀ ਪੋਲ ਇਹਨਾਂ ਦੇ ਹੀ ਮੁਲਾਜ਼ਮਾਂ ਨੇ ਖੋਲ ਦਿੱਤੀ ਹੈ। ਸੋ ਇਹ ਸਰਕਾਰ ਜਿਹੜੀ ਆ, ਇਹ ਝੂਠ ਤੇ ਪਲੰਦਿਆਂ ਤੇ ਬਣੀ ਸੀ। ਕਹਿੰਦੇ ਸੀ ਅਸੀਂ ਆਮ ਬੰਦੇ ਨੂੰ ਟਿਕਟ ਦੇਵਾਂਗੇ। ਬੜੇ ਸਤਿਕਾਰਯੋਗ ਹੋ ਤੁਸੀਂ। ਕਿਸੇ ਰਾਜ ਸਭਾ ਦੇ ਵਿੱਚ ਇਹਨਾਂ ਨੇ ਆਮ ਬੰਦੇ ਨੂੰ ਭੇਜਿਆ? ਨਾਟ ਬਿਨਾਂ ਸਿੰਗਲ ਦੱਸੋ, ਤੁਸੀਂ ਦੱਸ ਦਿਓ। ਧਨਾਢ ਤੋਂ ਧਨਾਢ, ਤਕੜੇ ਤੋਂ ਤਕੜਾ ਬੰਦਾ ਇਹ ਭੇਜਦੇ ਨੇ। ਤੇ ਇੱਥੇ ਜਦੋਂ ਵਾਰੀ ਆਈ, ਤੁਸੀਂ ਸਾਰੇ ਤਰਨਤਾਰਨ ਸ਼ਹਿਰ ਦੇ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਜਿਨ੍ਹਾਂ ਨੇ ਸਾਰੇ ਸ਼ਹਿਰ ਦੇ ਬੋਰਡ ਭਰੇ ਸੀ ਟਿਕਟਾਂ ਵਾਸਤੇ, ਕਿਸੇ ਨੂੰ ਨਾ ਟਿਕਟ ਦੇ ਕੇ ਉਸੇ ਆਦਮੀ ਨੂੰ ਟਿਕਟ ਦਿੱਤੀ ਜਿਹਨੂੰ ਇਹ ਕਹਿੰਦੇ ਸੀ 2022 ਦੇ ਵਿੱਚ ਹਰਮੀਤ ਨੂੰ ਹਰਾਓ। ਅੱਜ ਕੀ ਕਹਿੰਦੇ ਨੇ? ਹਰਮੀਤ ਨੂੰ ਜਿਤਾਓ। ਕੀ ਐਡਾ 3.5 ਸਾਲਾਂ ਦੇ ਵਿੱਚ ਹੋ ਗਿਆ ਵੀ ਉਸੇ ਆਦਮੀ ਨੂੰ ਕਹਿਣ ਲੱਗ ਪਏ ਵੀ ਜਿਤਾਓ? ਤੁਹਾਨੂੰ ਸਾਰਿਆਂ ਨੂੰ ਪਤਾ, ਸਾਨੂੰ ਦੱਸਣ ਦੀ ਕੋਈ ਲੋੜ ਥੋੜੀ ਆ। ਇਹ ਦੁਨੀਆ ਸਭ ਜਾਣਦੀ ਆ। ਸੋ ਇਹ ਸਰਕਾਰ ਦਾ ਦਿਨ ਬਿਲਕੁਲ ਥੋੜੇ ਨੇ ਕਿ ਜਿੰਨੀ ਮਰਜ਼ੀ ਡਰਾ ਲੇ, ਧਮਕਾ ਲੇ, ਪੰਜਾਬ ਦੇ ਲੋਕ ਡਰਨ ਵਾਲੇ ਨਹੀਂ। ਕਾਹਲੋਂ ਸਾਹਿਬ।
ਆਪਣਾ ਇੱਕ ਇੱਕ ਸਵਾਲ ਵੀ ਨਾਲ ਕਰਨਾ ਕਿ ਲਗਾਤਾਰ ਆਮ ਆਦਮੀ ਪਾਰਟੀ ਸ਼ਮੂਲੀਅਤ ਕਰਦੀ ਹੈ, ਤੁਸੀਂ ਵੀ ਸ਼ਮੂਲੀਅਤ ਕੀਤੀ ਸੀ, ਕਈ ਚਿਹਰੇ ਤੁਹਾਡੇ ਪਾਰਟੀ 'ਚ ਆਏ ਸੀ, ਚਾਹੇ ਦੋਗਲੀਆ ਤੋਂ ਬੰਟੀ ਜੀ ਨੇ ਜਾਂ ਹੋਰ ਇਸ ਤਰ੍ਹਾਂ ਦੇ, ਉਹ ਦੁਬਾਰਾ ਵਾਪਸ ਆਮ ਆਦਮੀ ਪਾਰਟੀ ਚਲੇ ਜਾਣ ਦੇ ਕੀ ਕਾਰਨ ਸਮਝਦੇ ਹੋ?
ਐ ਪੁੱਤ।
ਉਹਦਾ ਸਿੱਧਾ ਸਿੱਧਾ ਕਾਰਨ, ਜਿੱਦਾਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਦਬਾਅ ਦੀ ਰਾਜਨੀਤੀ, ਡਰ ਦੀ ਰਾਜਨੀਤੀ, ਭੈ ਦੀ ਰਾਜਨੀਤੀ, ਇਹ ਉਹੀ ਕਾਰਨ ਹੈ। ਜਿਹੜਾ ਵਿਅਕਤੀ, ਅਸੀਂ ਇੱਕ ਲੋਕਤਾਂਤਰਿਕ ਦੇਸ਼ ਦੇ ਵਿੱਚ ਰਹਿੰਦੇ ਆ, ਮਤ ਦਾ ਅਧਿਕਾਰ ਸਾਡਾ ਨਿੱਜੀ ਜਿਹੜਾ ਹੈ, ਉਹ ਪ੍ਰੈਰੋਗੇਟਿਵ ਹੈ ਕਿ ਮੈਂ ਵੋਟ ਕਿਹਨੂੰ ਪਾਉਣੀ ਹੈ ਜਾਂ ਮੈਂ ਕਿਹੜੀ ਪਾਰਟੀ ਨੂੰ ਸਮਰਥਨ ਦੇਣਾ। ਪਰ ਜਿਸ ਤਰੀਕੇ ਦੇ ਨਾਲ ਇੱਥੇ ਇੱਕ ਵਿਅਕਤੀ ਜਿਹੜਾ ਉਸ, ਮੈਂ ਸਮਝਦਾ ਕਿ ਉਸ ਚੁੰਗਲ ਚੋਂ ਨਿਕਲ ਕੇ ਇੱਕ ਆਜ਼ਾਦ ਖਿਆਲ ਵਾਲੀ ਪਾਰਟੀ ਵੱਲ ਆਉਣਾ ਚਾਹੁੰਦਾ ਹੈ, ਕਾਂਗਰਸ ਵੱਲ, ਉਹਨੂੰ ਡਰਾ ਕੇ, ਧਮਕਾ ਕੇ, ਉਹਦੀ ਬਾਂਹ ਮਰੋੜ ਕੇ ਉਹਨੂੰ ਵਾਪਸ ਲੈ ਕੇ ਜਾਇਆ ਜਾਂਦਾ ਹੈ। ਪਰ ਕਿੰਨਾ ਚਿਰ? ਕਾਠ ਦੀ ਹਾਂਡੀ ਕਹਿੰਦੇ ਨਾ ਵਾਰ-ਵਾਰ ਨਹੀਂ ਚੜ੍ਹਦੀ। ਸੋ ਛੇਤੀ, ਜਿੱਦਾਂ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਕਿ ਸਾਲ ਕੁ ਦਾ ਕੰਮ ਹੋਰ ਰਹਿ ਗਿਆ ਹੈ। ਵੈਸੇ ਮੈਂ ਤੇ ਕਹੂੰਗਾ ਡਾਕਟਰ ਸਾਹਿਬ, ਤੁਹਾਡਾ ਬੜਾ ਲੰਮਾ ਤਜਰਬਾ ਹੈ, ਸਾਲ ਦਾ ਤਾਂ ਨਹੀਂ, ਕੰਮ ਤੇ 4-6 ਮਹੀਨਿਆਂ ਦਾ ਰਹਿ ਗਿਆ। ਅੱਜ ਉਹ ਖਡੂਰ ਸਾਹਿਬ ਵਾਲੀ ਜਿਮਨੀ ਚੋਣ ਦਾ ਵੀ ਮੇਰੇ ਖਿਆਲ ਨਾਲ ਅੱਜ ਉਹਦਾ ਨਤੀਜਾ, ਉਹ ਤੇ ਫੈਸਲਾ ਅਦਾਲਤ ਨੇ ਮਾਨਯੋਗ ਨੇ ਦਿੱਤਾ, ਤੇ ਹੋ ਸਕਦਾ ਉਹ ਵੀ ਛੇਤੀ ਉਹ ਚੋਣ ਖਡੂਰ ਸਾਹਿਬ ਦੀ ਵੀ ਡਿਕਲੇਅਰ ਕਰਨੀ ਪੈ ਜੇ ਤੇ ਇਹ ਸਰਕਾਰ ਤੇ ਜਿਮਨੀ ਚੋਣਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਏਗੀ। ਆ ਥੋੜੇ ਦਿਨਾਂ ਬਾਅਦ ਵੇਖਿਓ, ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ 5 ਦਸੰਬਰ ਤੋਂ ਪਹਿਲਾਂ ਪਹਿਲਾਂ ਚੋਣ ਕਰਾਉਣੀ ਹੈ ਤੇ ਉੱਥੇ ਵੀ ਲੋਕਾਂ ਨੇ ਫਤਵਾ ਦੇਣਾ ਹੈ। ਲੋਕਾਂ ਨੇ ਪੰਜਾਬ ਦੇ ਵਿੱਚ ਕਾਂਗਰਸ ਨੂੰ 2024 ਦੀਆਂ ਲੋਕ ਸਭਾ ਦੀਆਂ ਚੋਣਾਂ 'ਚ 7 ਸੀਟਾਂ ਦਾ ਜਿਹੜਾ ਫਤਵਾ ਦੇ ਕੇ ਇਹ ਕਲੀਅਰ ਕਰ ਦਿੱਤਾ ਸੀਗਾ ਕਿ 27 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਕਾਂਗਰਸ ਬਣਾਉਣ ਜਾ ਰਹੀ ਹੈ।
ਕਾਲੂ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਪ੍ਰੈਸ਼ਰ ਪਾ ਕੇ ਆਪਣੇ ਬੰਦੇ ਵਾਪਸ ਲੈ ਲਏ, ਲੇਕਿਨ ਤੁਹਾਡਾ ਹੀ ਇੱਕ ਹੋਰ ਚੇਅਰਮੈਨ ਸੀ ਰਾਣਾ ਗੰਡੀਵਿੰਡ, ਉਹ ਬੀਜੇਪੀ 'ਚ ਚਲਾ ਗਿਆ।
ਕਿ ਆਮ ਆਦਮੀ ਪਾਰਟੀ ਦੇ
ਦੇਖੋ, ਮੈਂ ਫੇਰ ਕਹੂੰਗਾ ਕਿ ਵਾਹਦ ਕਾਂਗਰਸ ਇੱਕ ਐਸੀ ਪਾਰਟੀ ਹੈ ਜਿੱਥੇ ਹਰ ਵਿਅਕਤੀ ਆਪਣੇ ਵਿਚਾਰਾਂ ਨੂੰ ਖੁੱਲ੍ਹ ਕੇ ਰੱਖ ਸਕਦਾ ਹੈ ਔਰ ਇਦਾਂ ਹੀ ਹੁੰਦਾ ਆਇਆ। ਹੁਣ ਫੈਸਲਾ ਦੇਖੋ, ਫੇਰ ਰਾਣਾ ਗੰਡੀਵਿੰਡ ਦੀ ਜੇ ਤੁਸੀਂ ਜ਼ਿਕਰ ਕਰਦੇ ਹੋ ਜਾਂ ਉਹਨਾਂ ਦੇ ਬੇਟੇ ਦਾ ਜ਼ਿਕਰ ਕਰਦੇ ਹੋ ਕਿ ਕਿਹੜਾ ਐਸਾ ਮਾਣ ਸਤਿਕਾਰ ਉਸ ਪਰਿਵਾਰ ਨੂੰ ਕਾਂਗਰਸ ਪਾਰਟੀ ਨੇ ਨਹੀਂ ਸੀ ਦਿੱਤਾ। ਚੇਅਰਮੈਨ ਬਣਾਇਆ ਬਲਾਕ ਸੰਮਤੀ ਦੇ, ਗੰਡੀਵਿੰਡ ਸਾਹਿਬ ਦੇ ਪਿਤਾ ਜੀ ਵੀ ਲੰਮਾ ਸਮਾਂ ਸਰਪੰਚ ਰਹੇ ਪਿੰਡ ਦੇ ਜਾਂ ਹੋਰ ਅਹੁਦਿਆਂ ਤੇ ਰਹੇ। ਉਹਨਾਂ ਦਾ ਬੇਟਾ ਜਿਹੜਾ ਬੜਾ ਨੌਜਵਾਨ ਸੀਗਾ, ਉਹ ਬੁਲਾਰਾ ਸੀਗਾ ਪੰਜਾਬ ਕਾਂਗਰਸ ਦਾ, ਬਲਾਕ ਦਾ ਪ੍ਰਧਾਨ ਬਣਾਇਆ ਇੱਕ 28 29 ਸਾਲ ਦੇ ਨੌਜਵਾਨ ਮੁੰਡੇ ਨੂੰ। ਇਸ ਤੋਂ ਬਾਅਦ ਕਾਂਗਰਸ ਪਾਰਟੀ ਕੀ ਦੇ ਸਕਦੀ ਸੀ? ਫਿਰ ਵੀ ਠੀਕ ਹੈ, ਉਹਨਾਂ ਦਾ ਆਪਣਾ ਫੈਸਲਾ ਹੈ, ਅਸੀਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ। ਇਹਦਾ ਮੇਰੇ ਖਿਆਲ ਨਾਲ ਸਹੀ ਜਵਾਬ ਗੰਡੀਵਿੰਡ ਪਰਿਵਾਰ ਹੀ ਦੇ ਸਕਦਾ।
ਹਰਮੀਤ ਸਿੰਘ ਸੰਧੂ ਜੀ ਦਾ ਕਹਿਣਾ ਹੈ ਕਿ ਇਹ ਜਿੰਨੇ ਵੀ ਕੈਂਡੀਡੇਟ ਆ, 11 ਤਰੀਕ ਤੋਂ ਬਾਅਦ ਲੱਭਣੇ ਨਹੀਂ ਆ। ਇਹਨਾਂ ਦੀ ਕੋਈ ਕਮੇਟੀ ਨਹੀਂ ਹੈਗੀ ਸ਼ਾਇਦ, ਇਹਨਾਂ ਨਾਲ ਨਹੀਂ ਕੋਈ ਨਸ਼ਾ ਦਾ ਤੋੜਦਾ ਪਿਆ। ਤੁਹਾਡਾ ਕੀ ਕਹਿਣਾ ਇਸ ਬਾਰੇ?
ਮੈਨੂੰ ਤੇ ਜਿੱਥੋਂ ਤੱਕ ਪਤਾ ਲੱਗਿਆ ਜੀ, ਜਦੋਂ ਦਾ ਮੈਂ ਤਰਨਤਾਰਨ ਦੇ ਵਿੱਚ ਆਇਆ, ਪਿਛਲੇ 10 ਸਾਲ ਤੋਂ ਸੁਣਿਆ, 10 ਸਾਲ ਦੇ ਵਿੱਚੋਂ 9 ਸਾਲ ਤੇ ਹਰਮੀਤ ਸਿੰਘ ਸੰਧੂ ਹੀ ਕੈਨੇਡਾ ਰਹੇ ਨੇ ਜਾਂ ਦੇਸ਼ ਤੋਂ ਬਾਹਰ ਰਹੇ ਨੇ। ਕਿਉਂ ਤਨੇਜਾ ਸਾਹਿਬ, ਸ਼ਾਇਦ ਇਸ ਚੀਜ਼ ਬਾਰੇ ਤੁਸੀਂ ਜਾਣਦੇ ਹੋਵੋਗੇ ਬਿਹਤਰ ਸ਼ਹਿਰ ਤੋਂ ਜੇ ਤੁਸੀਂ। ਉਹ ਲੰਮਾ ਸਮਾਂ ਆਪਣੀ ਕਨਸਟੀਟੂਐਂਸੀ ਛੱਡ ਕੇ ਜਾਂ ਸ਼ਹਿਰ ਛੱਡ ਕੇ ਜਦੋਂ ਤੋਂ 17 ਤੋਂ ਬਾਅਦ ਅਕਾਲੀ ਦਲ ਸੱਤਾ ਚੋਂ ਬਾਹਰ ਹੋਇਆ ਸੀ, ਉਹ ਸ਼ਾਇਦ ਹੀ ਹੈ ਕਿ ਤਰਨਤਾਰਨ ਦੇ ਵਿੱਚ ਕਿਸੇ ਨੇ ਉਹਨਾਂ ਨੂੰ ਵੇਖਿਆ ਹੋਵੇ। ਕਿੰਨੇ ਲੱਭਣਾ, ਕਿੰਨੇ ਨਹੀਂ ਲੱਭਣਾ, ਇਹ ਤੇ 14 ਤਰੀਕ ਦੇ ਨਤੀਜੇ ਤੋਂ ਬਾਅਦ ਫੈਸਲਾ ਹੋਏਗਾ। ਔਰ 27 ਤੋਂ ਬਾਅਦ ਕੀ ਹੋਏਗਾ, ਇਹ ਕੰਧ ਦੇ ਉੱਤੇ ਲਿਖਿਆ ਕਿ 27 ਤੋਂ ਬਾਅਦ ਬਹੁਤ ਸਾਰੇ ਐਸੇ ਚਿਹਰੇ ਹੋਣਗੇ ਜਿਹੜੇ ਪੰਜਾਬ ਦੇ ਵਿੱਚ ਕੀ ਦੇਸ਼ 'ਚ ਵੀ ਨਾ ਸ਼ਾਇਦ।
ਦੇਖੋ, ਅੱਜ ਤੁਸੀਂ ਸਾਰੇ ਤਰਨਤਾਰਨ ਦੇ, ਤਰਨਤਾਰਨ ਤੇ ਵਪਾਰੀ ਵਰਗ ਬਹੁਤ ਖੌਫ ਦੇ ਵਿੱਚ, ਉਹ ਬੇਖੌਫ ਹੋ ਕੇ ਜਿਹੜੀ ਆਪਦੀ ਦੁਕਾਨਦਾਰੀ ਨਹੀਂ ਕਰ ਰਹੇ। ਸਾਡੀ ਸਰਕਾਰ ਆਉਣ ਤੇ ਸਭ ਤੋਂ ਪਹਿਲੋਂ ਹਰ ਕਿਸੇ ਨੂੰ ਬੇਖੌਫ ਹੋ ਕੇ ਆਪਦਾ ਕਾਰੋਬਾਰ ਕਰਨ ਦੀ ਬਿਲਕੁਲ ਖੁੱਲ੍ਹ ਹੋਊਗੀ, ਜਿਸ ਤਰ੍ਹਾਂ ਮਰਜ਼ੀ ਉਹ ਕਰ ਸਕਦਾ। ਨਾ ਕੋਈ ਫਿਰੌਤੀਆਂ ਦਾ ਦੌਰ ਹੋਊਗਾ, ਨਾ ਕੋਈ ਨਸ਼ੇ ਦੇ ਕੋਈ ਗੈਂਗਸਟਰ ਤੁਰੇ ਫਿਰਨਗੇ, ਨਾ ਕੋਈ ਧੌਣ ਤੇ ਅੰਗੂਠਾ ਰੱਖ ਕੇ ਕੰਮ ਹੋਏਗਾ। ਜਿਹੜੀ ਤੁਸੀਂ ਗੱਲ ਕੀਤੀ ਸੀ, ਸਾਡਾ ਕੈਂਡੀਡੇਟ ਇਸੇ ਤਰਨਤਾਰਨ ਹਲਕੇ ਦਾ ਵੋਟਰ ਆ। ਇਵਨ ਕਿ ਉਹ ਨਹੀਂ, ਪੜਦਾਦਾ ਜੀ ਤੋਂ ਲੈ ਕੇ, ਉਹਦੇ ਪਿਤਾ ਜੀ ਤੋਂ ਲੈ ਕੇ ਦਾਦਾ ਜੀ ਤੱਕ ਇਸੇ ਹਲਕੇ 'ਚ ਸੇਵਾ ਕਰਦੇ ਰਹੇ ਔਰ ਕਰਨ ਬੁਰਜ ਬਕੌਲੇ ਖੁਦ ਉਹ ਇੱਥੋਂ ਦਾ ਵਸਨੀਕ ਔਰ ਸੇਵਾ ਕਰਦਾ। ਜਿੱਥੇ ਬਾਕੀ ਕੈਂਡੀਡੇਟ ਕਿਸੇ ਨੇ ਉਧਾਰਾ ਲਿਆ, ਕਿਸੇ ਦਾ ਕੋਈ ਬੈਕਗ੍ਰਾਉਂਡ ਆ, ਸਾਡਾ ਸਿਰਫ ਐਸਾ ਵਾਹਿਦ ਕੈਂਡੀਡੇਟ ਜਿਹੜਾ ਆਪਦੇ ਹਲਕੇ ਦੇ ਵਿੱਚ ਲੋਕਾਂ ਦੀ ਹਰ ਮੁਸ਼ਕਿਲ ਸਮੇਂ ਦੇ ਉੱਤੇ ਅੱਜ ਨਹੀਂ ਉਹਨਾਂ ਦਾ ਪਰਿਵਾਰ ਜਿਹੜਾ ਉਹ ਸੇਵਾ ਕਰਦਾ ਆਇਆ ਸੀ, ਹੁਣ ਵੀ ਕਰ ਰਿਹਾ ਔਰ ਗਾਂਹ ਵੀ ਉਹ ਜਿਹੜਾ ਉਹ ਬਿਲਕੁਲ ਕਰ।
ਠੀਕ ਹੈ ਜੀ, ਠੀਕ ਹੈ।
ਠੀਕ ਹੋ ਗਿਆ ਜੀ।